ਪੰਜਾਬ ਵਿੱਚ ਲੋਕ ਸਭਾ ਚੋਣਾਂ ਇੱਕ ਜੂਨ ਨੂੰ ਇੱਕ ਪੜਾਅ ਵਿੱਚ ਹੋਣ ਜਾ ਰਹੀਆਂ ਸਨ। ਲੋਕ ਸਭਾ ਜਲੰਧਰ ਅਧੀਨ ਆਉਂਦੇ ਚੋਣ ਹਲਕਾ ਤੀਹ ਫ਼ਿਲੌਰ ਵਿਖੇ ਐਸਡੀਐਮ ਸਰਦਾਰ ਅਮਨਪਾਲ ਸਿੰਘ ਦੀ ਦੇਖ ਰੇਖ ਹੇਠ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਈਵੀਐਮ ਮਸ਼ੀਨਾਂ ਦੀਆਂ ਤਿਆਰੀਆਂ ਲਈ ਕੰਮ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਚੋਣ ਡਿਊਟੀਆਂ ਦੇਣ ਵਾਲੇ ਸਮੂਹ ਸਟਾਫ ਮੈਂਬਰ ਮੌਜੂਦ ਸਨ। ਇਸ ਬਾਰੇ ਜਾਣਕਾਰੀ ਦਿੰਦੇ ਐਸਡੀਐਮ ਫ਼ਿਲੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਲਕਾ ਫ਼ਿਲੌਰ ਵਿਖੇ ਵੋਟਾਂ ਪਾਉਣ ਦੇ ਲਈ ਦੋ ਸੌ ਬਤਾਲੀ ਬੂਥ ਹਨ। ਲਗਾਤਾਰ ਕੰਮ ਕਰਕੇ ਈਵੀਐਮ ਮਸ਼ੀਨਾਂ ਨੂੰ ਤਿਆਰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਹੰਸਰਾਜ, ਪ੍ਰਦੀਪ ਕੁਮਾਰ ਤੋਂ ਇਲਾਵਾ ਸਮੂਹ ਸਟਾਫ ਮੈਂਬਰ ਮੌਜੂਦ ਸਨ। ਫ਼ਿਲੌਰ ਤੋਂ ਸੁਸ਼ੀਲ ਅਹੂਜਾ ਦੀ ਰਿਪੋਰਟ।
ਅੱਜ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਜੋ ਚੋਣਾਂ ਹੋਣ ਜਾ ਰਹੀਆਂ, ਉਹਦੇ ਸੰਬੰਧ ਵਿੱਚ ਤੀਹ ਫ਼ਿਲੌਰ ਅਸੈਂਬਲੀ ਕਨਸਟੀਚੁਐਂਸੀ ਵਾਸਤੇ ਈਵੀਐਮ ਦੀ ਹੈ। ਸਾਡੇ ਕੋਲ ਇੱਥੇ ਫ਼ਿਲੌਰ ਦੇ ਵਿੱਚ ਦੋ ਸੌ ਬਿਆਲੀ ਬੂਥ ਹੈ, ਜਿਨ੍ਹਾਂ ਦੀ ਅੱਜ ਤੋਂ ਸਟਾਰਟ ਕਰਕੇ ਲਗਾਤਾਰ ਕੰਮ ਕਰਕੇ ਸਾਰੀਆਂ ਮਸ਼ੀਨਾਂ ਤਿਆਰ ਕੀਤੀਆਂ ਜਾਣਗੀਆਂ। ਉਹਦੇ ਵਿੱਚ ਬੈਲਟ ਯੂਨਿਟ, ਕੰਟਰੋਲ ਯੂਨਿਟ ਅਤੇ ਵੀਵੀਪੈਟਾਂ ਦੀ ਆਪਸ ਦੇ ਵਿੱਚ ਤਿਆਰੀ ਕੀਤੀ ਜਾਏਗੀ ਤੇ ਉਹਨਾਂ ਵਿੱਚ ਕੈਂਡੀਡੇਟ ਸੈੱਟ ਕੀਤੇ ਜਾਣਗੇ।
ਪੰਜਾਬ ਵਿੱਚ ਲੋਕ ਸਭਾ ਚੋਣਾਂ ਇੱਕ ਜੂਨ ਨੂੰ ਇੱਕ ਪੜਾਅ ਵਿੱਚ ਹੋਣ ਜਾ ਰਹੀਆਂ ਸਨ। ਲੋਕ ਸਭਾ ਜਲੰਧਰ ਅਧੀਨ ਆਉਂਦੇ ਚੋਣ ਹਲਕਾ ਤੀਹ ਫ਼ਿਲੌਰ ਵਿਖੇ ਐਸਡੀਐਮ ਸਰਦਾਰ ਅਮਨਪਾਲ ਸਿੰਘ ਦੀ ਦੇਖ ਰੇਖ ਹੇਠ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਈਵੀਐਮ ਮਸ਼ੀਨਾਂ ਦੀਆਂ ਤਿਆਰੀਆਂ ਲਈ ਕੰਮ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਚੋਣ ਡਿਊਟੀਆਂ ਦੇਣ ਵਾਲੇ ਸਮੂਹ ਸਟਾਫ ਮੈਂਬਰ ਮੌਜੂਦ ਸਨ। ਇਸ ਬਾਰੇ ਜਾਣਕਾਰੀ ਦਿੰਦੇ ਐਸਡੀਐਮ ਫ਼ਿਲੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਲਕਾ ਫ਼ਿਲੌਰ ਵਿਖੇ ਵੋਟਾਂ ਪਾਉਣ ਦੇ ਲਈ ਦੋ ਸੌ ਬਤਾਲੀ ਬੂਥ ਹਨ। ਲਗਾਤਾਰ ਕੰਮ ਕਰਕੇ ਈਵੀਐਮ ਮਸ਼ੀਨਾਂ ਨੂੰ ਤਿਆਰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਹੰਸਰਾਜ, ਪ੍ਰਦੀਪ ਕੁਮਾਰ ਤੋਂ ਇਲਾਵਾ ਸਮੂਹ ਸਟਾਫ ਮੈਂਬਰ ਮੌਜੂਦ ਸਨ। ਫ਼ਿਲੌਰ ਤੋਂ ਸੁਸ਼ੀਲ ਅਹੂਜਾ ਦੀ ਰਿਪੋਰਟ।
ਅੱਜ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਜੋ ਚੋਣਾਂ ਹੋਣ ਜਾ ਰਹੀਆਂ, ਉਹਦੇ ਸੰਬੰਧ ਵਿੱਚ ਤੀਹ ਫ਼ਿਲੌਰ ਅਸੈਂਬਲੀ ਕਨਸਟੀਚੁਐਂਸੀ ਵਾਸਤੇ ਈਵੀਐਮ ਦੀ ਹੈ। ਸਾਡੇ ਕੋਲ ਇੱਥੇ ਫ਼ਿਲੌਰ ਦੇ ਵਿੱਚ ਦੋ ਸੌ ਬਿਆਲੀ ਬੂਥ ਹੈ, ਜਿਨ੍ਹਾਂ ਦੀ ਅੱਜ ਤੋਂ ਸਟਾਰਟ ਕਰਕੇ ਲਗਾਤਾਰ ਕੰਮ ਕਰਕੇ ਸਾਰੀਆਂ ਮਸ਼ੀਨਾਂ ਤਿਆਰ ਕੀਤੀਆਂ ਜਾਣਗੀਆਂ। ਉਹਦੇ ਵਿੱਚ ਬੈਲਟ ਯੂਨਿਟ, ਕੰਟਰੋਲ ਯੂਨਿਟ ਅਤੇ ਵੀਵੀਪੈਟਾਂ ਦੀ ਆਪਸ ਦੇ ਵਿੱਚ ਤਿਆਰੀ ਕੀਤੀ ਜਾਏਗੀ ਤੇ ਉਹਨਾਂ ਵਿੱਚ ਕੈਂਡੀਡੇਟ ਸੈੱਟ ਕੀਤੇ ਜਾਣਗੇ।